ਬਠਿੰਡਾ ਸਬਡਿਵੀਜ਼ਨ ਕਲਵੰਡੀ ਸਾਬੋ ਦੇ ਪਿੰਜীবন ਸਿੰਘ ਵਾਲਾ ਵਿਖੇ ਛਾੜੀਆਂ ਵਿੱਚੋਂ ਮਿਲਿਆ ਨਵਜੰਮਿਆ ਬੱਚਾ ਪਿੰਡ ਵਾਸੀਆਂ ਨੇ 108 ਐਂਬੂਲੈਂਸ ਦੀ ਮਦਦ ਨਾਲ ਬਠਿੰਡਾ ਦੇ ਸੀਵਾਲਾ ਸਰਵਿਸ ਪੰਚਾਇਤ ਆ ਤਸਕੀ ਨਾਮ ਕੀ ਦੇ ਪਣਾ ਮੇਰਾ ਨਾਮ ਕਰਦੀਪ ਸਿੰਘ ਹੈ ਜੀ ਮੈਂ ਸਾਬਕਾ ਸਰਪੰਚ ਜੀ ਮੇਰ ਸਿੰਘ ਵਾਲੇ ਹਾਂ ਜੀ ਕੀ ਹੋਇਆ ਕੀ ਜੀ ਇਹ ਐਕਸ਼ਨ ਵਿਖਟਨਾਈ ਬੱਚਿਆਂ ਨੇ ਉਹ ਜਨਮ ਦੇ ਕੇ ਕੋਈ ਬੱਚੇ ਨੂੰ ਝਾੜੀਆਂ 'ਚ ਸਿੱਟ ਗਿਆ ਕਾਲੇ ਲੁਫਾਵੇ 'ਚ ਧਰ ਕੇ ਹੀ ਉੱਥੋਂ ਰਾਹਗਿਰੀ ਮੱਝਾਂ ਵਾਲੇ ਛੱਪੜ ਦੇ ਕਿਨਾਰੇ ਬਹੁਤ ਝਾੜੀਆਂ ਹੈਗੀਆਂ ਉੱਥੋਂ ਰਾਹਗਿਰੀ ਨੰਗਰੇ ਸੀ ਬੱਚੇ ਦੀ ਰੋਣ ਦੀ ਆਵਾਜ਼ ਆਈ ਤਾਂ ਉਹਨਾਂ ਨੇ ਬੱਸ ਸਟੈਂਡ ਤੇ ਜਾ ਕੇ ਦੱਸਿਆ ਗਿਆ ਵੀ ਇੱਥੇ ਬੱਚਾ ਰੋਈ ਜਾਂਦਾ ਜਦੋਂ ਜਾ ਕੇ ਪਿੰਡ ਵਾਲਿਆਂ ਨੇ ਤੇ ਲੋਕਾਂ ਨੇ ਵੇਖਿਆ ਤਾਂ ਘਾੜੀਆਂ ਤੋਂ ਬੱਚਾ ਨਿਕਲੇ ਜੀ ਤੇ ਜਿਹਨੂੰ ਅਸੀਂ ਉਸ ਤੋਂ ਲੈ ਕੇ ਆਉਣ ਬਟਿੰਡਾ ਹਸਪੀਟਲ ਜਿੱਥਾ ਬੱਚਾ ਕੇ ਨਰ ਗਿਆ 108 ਦੀ ਮਦਦ ਨਾਲ ਇੱਥੇ ਪਹੁੰਚੇ ਮੁੰਡਾ ਕੁੜੀ ਵੇਟ ਆਈ ਅੱਛਾ ਕਿੰਨੇ ਘੰਟੇ ਪਹਿਲਾਂ ਜਨਮ ਦਾ ਇਹ ਜੀ ਬਸ 2 ਘੰਟੇ ਡੇਢ 2 ਘੰਟੇ ਦਾ ਜਨਮ ਆਲਾ ਬੱਚਾ ਜੀ ਕੀ ਹਾਲਾਤ ਕੀ ਨੇ ਮਜੂਦਾਂ ਬੱਚਾ ਬਿਲਕੁਲ ਠੀਕ ਹੈ ਜੀ ਤੰਦਰੁਸਤ ਹੈ ਜੀ ਤੰਦਰੁਸਤ ਹਾਂ ਜੀ